ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੀ ਮਾਨ ਸਰਕਾਰ ਨੇ ਵੱਡਾ ਫੈਸਲਾ ਕੀਤਾ ਹੈ। ਅਪ੍ਰੈਲ ਦੇ ਆਖਰੀ ਹਫਤੇ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਵੇਗੀ। ਸੋ ਇਸ ਰਜਿਸਟ੍ਰੇਸ਼ਨ ਦਾ ਅਪ੍ਰੈਲ ਦੇ ਆਖਰੀ ਹਫਤੇ ਤੋਂ ਸ਼ੁਰੂ ਹੋ ਕੇ ਮਈ ਤੱਕ ਚੱਲੇਗੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਆਪਣੇ ਇਸ ਫੈਸਲੇ ਨੂੰ ਹਰੀ ਝੰਡੀ ਦਿੱਤੀ ਹੈ, ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਭਰਤੀਆਂ ਕੱਢੀਆਂ ਜਾ ਰਹੀਆਂ ਨੇ, ਵੱਖ-ਵੱਖ ਲੋਕ ਭਲਾਈ ਸਕੀਮਾਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਲੋਕ ਭਲਾਈ ਸਕੀਮਾਂ ਦੇ ਵਿੱਚ ਹੀ ਮਾਨ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ। ਜਿਵੇਂ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ ਆਪਣੀ ਗਰੰਟੀ ਕੀਤੀ ਸੀ ਮਹਿਲਾਵਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਦੀ, ਉਹ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਮਹਿਲਾਵਾਂ ਨੂੰ ਬੱਸ ਸਫ਼ਰ ਫਰੀ ਦਿੱਤਾ ਜਾ ਰਿਹਾ ਹੈ। ਮਹਿਲਾਵਾਂ ਨੂੰ ਜੋ ਬੇਸਹਾਰਾ ਨੇ, ਵਿਧਵਾ ਨੇ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾ ਰਹੀ ਹੈ ਹਰ ਮਹੀਨੇ। ਜੋ ਬੁਢਾਪਾ ਪੈਨਸ਼ਨ ਹੈ, ਉਹ ਲਗਾਤਾਰ ਅਸੀਂ ਹਰ ਮਹੀਨੇ ਖਾਤਿਆਂ ਵਿੱਚ ਟ੍ਰਾਂਸਫਰ ਕਰਦੇ ਰਹੇ ਹਾਂ। ਸੋ ਇਸ ਦੇ ਨਾਲ ਹੀ ਜੋ ਇੱਕ ਹੋਰ ਅਸੀਂ ਸਕੀਮ ਸ਼ੁਰੂ ਕਰਨ ਜਾ ਰਹੇ ਹਾਂ, ਉਸ ਦੇ ਬਾਰੇ ਉਹ ਰਜਿਸਟ੍ਰੇਸ਼ਨ ਅਪ੍ਰੈਲ ਦੇ ਆਖਰੀ ਹਫਤੇ ਸ਼ੁਰੂ ਹੋ ਕੇ ਅਤੇ ਮਈ ਤੱਕ ਉਹ ਜਾਰੀ ਰਹੇਗੀ ਔਰ ਉਸ ਤੋਂ ਬਾਅਦ ਮਾਲ ਮੰਤਰੀ ਜੋ ਉਹਨਾਂ ਦੇ ਵੱਲੋਂ ਇਹ ਸਾਰਾ ਪ੍ਰੋਗਰਾਮ ਬਣਾਇਆ ਜਾਵੇਗਾ, ਉਹ ਰੂਟ ਤਿਆਰ ਕੀਤੇ ਜਾਣਗੇ। ਜੋ ਰਜਿਸਟ੍ਰੇਸ਼ਨ ਕਰਵਾ ਚੁੱਕੇ ਹੋਣਗੇ ਲਾਭਪਾਤਰੀ, ਉਹਨਾਂ ਨੂੰ ਜਿਹੜਾ ਕਿ ਉਸਦਾ ਲਾਭ ਮਿਲੇਗਾ। ਸੋ ਇਸ ਤੋਂ ਪਹਿਲਾਂ ਕਿ ਉਹਨਾਂ ਨੇ ਕਿਹਾ ਕਿ ਅਸੀਂ ਜੋ ਸਾਡਾ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ, ਉਸ ਬਜਟ ਦੇ ਵਿੱਚ ਉਹਨਾਂ ਸਹੂਲਤਾਂ ਨੂੰ ਜਾਰੀ ਰੱਖਣ ਵਾਸਤੇ, ਨਵੀਆਂ ਸਹੂਲਤਾਂ ਹੋਰ ਦੇਣ ਵਾਸਤੇ ਜੋ ਬਜਟ ਦੇ ਵਿੱਚ ਅਸੀਂ ਪੈਸਾ ਰੱਖਿਆ ਹੈ, ਉਹ ਸਾਰਾ 2025 ਦੇ ਵਿੱਚ ਅਸੀਂ ਲੋਕ ਭਲਾਈ ਸਕੀਮਾਂ ਦੇ ਉੱਪਰ ਖਰਚ ਕਰਾਂਗੇ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ 31 ਮਾਰਚ ਤੱਕ ਸਾਰੇ ਰਾਸ਼ਨ ਕਾਰਡ ਸੀ, ਉਹਨਾਂ ਨੂੰ eKYC ਕਰਾਉਣ ਲਈ ਕਿਹਾ ਗਿਆ ਸੀ ਔਰ ਸਾਰੇ ਹੀ ਰਾਸ਼ਨ ਕਾਰਡ ਜੋ eKYC ਹੋ ਗਏ ਨੇ ਜਾਂ ਕੁਝ ਰਹਿ ਗਏ ਨੇ, ਉਹਨਾਂ ਨੂੰ ਵੀ ਫਿਰ ਦੁਬਾਰਾ ਜਿਹੜਾ ਸਮਾਂ ਦਿੱਤਾ ਗਿਆ ਕਿ ਤੁਸੀਂ ਅਜੇ ਤੱਕ ਜਿਨ੍ਹਾਂ ਨੇ eKYC ਨਹੀਂ ਕਰਵਾਈ, ਉਹ ਕਰਵਾ ਲੈਣ ਤਾਂ ਕਿ ਅਗਲੇ ਜਿਹੜੇ ਮਹੀਨਿਆਂ ਦਾ ਰਾਸ਼ਨ ਤੁਹਾਡੇ ਮਿਲ ਸਕੇ। ਔਰ ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਕਿਹਾ ਕਿ ਜਿਹੜੇ ਨੌਜਵਾਨਾਂ ਨੂੰ ਅਸੀਂ ਰੁਜ਼ਗਾਰ ਦੇਣ ਦਾ ਵਾਅਦਾ ਕੀਤਾ ਹੋਇਆ ਹੈ, ਉਹਨਾਂ ਨੂੰ ਅਸੀਂ ਜੋ ਰੁਜ਼ਗਾਰ ਦੇਣ ਵਾਸਤੇ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਸਾਲ ਅਸੀਂ ਲਗਭਗ 50,000 ਦੇ ਕਰੀਬ ਨੌਕਰੀਆਂ ਦੇ ਚੁੱਕੇ ਹਾਂ ਔਰ ਇਸ ਸਾਲ 50,000 ਹੋਰ ਨੌਕਰੀਆਂ ਦਿੱਤੀਆਂ ਜਾਣੀਆਂ ਨੇ, ਜਿਸ ਵਿੱਚੋਂ ਪੁਲਿਸ ਦੇ ਵਿੱਚ ਵੱਡੀ ਭਰਤੀ ਕੀਤੀ ਜਾ ਰਹੀ ਹੈ। 10,000 ਨਵੀਆਂ ਪੋਸਟਾਂ ਪੁਲਿਸ ਦੇ ਵਿੱਚ ਹੋਰ ਅਸੀਂ ਨੋਟੀਫਿਕੇਸ਼ਨ ਜਾਰੀ ਕਰਨ ਜਾ ਰਹੇ ਹਾਂ ਅਤੇ 8000 ਹੋਮਗਾਰਡ ਭਰਤੀ ਕੀਤਾ ਜਾਵੇਗਾ। ਜੋ ਸਮਗਲਰ ਹੁਣ ਹੁੰਦਾ ਨਸ਼ਾ ਜਿਹੜਾ ਕਿ ਬਾਰਡਰ ਤੋਂ ਲੰਘਦਾ ਹੈ ਪਾਕਿਸਤਾਨ, ਜੋ ਇਹ ਸਾਡੇ ਦੇਸ਼ ਦੇ ਵਿੱਚ ਨਸ਼ਾ ਫੈਲਾਉਣਾ ਚਾਹੁੰਦਾ, ਉਸ ਨੂੰ ਕੰਟਰੋਲ ਕਰਨ ਵਾਸਤੇ ਹੋਮਗਾਰਡ ਨੌਜਵਾਨ ਬਾਰਡਰ ਏਰੀਏ 'ਤੇ ਤਾਇਨਾਤ ਕੀਤੇ ਜਾਣਗੇ, ਜੋ ਇਸ ਨਸ਼ੇ ਦੀ ਚੈਨ ਨੂੰ ਤੋੜਨਗੇ। ਨਸ਼ਾ ਜੋ ਪਾਕਿਸਤਾਨ ਤੋਂ ਲੰਘ ਕੇ ਆਉਂਦਾ, ਉਹ ਸਮਗਲਰਾਂ ਨੂੰ ਫੜਨ ਵਿੱਚ ਸਫਲਤਾ ਸਾਨੂੰ ਮਿਲੇਗੀ। ਸੋ ਬਹੁਤ ਜਲਦੀ 8000 ਹੋਮਗਾਰਡ ਦੇ ਨੌਜਵਾਨ ਭਰਤੀ ਕੀਤੇ ਜਾਣਗੇ ਔਰ ਉਹ ਬਾਰਡਰ 'ਤੇ BSF ਵਾਲਿਆਂ ਦੇ ਨਾਲ ਰਹਿ ਕੇ ਆਪਣੀ ਡਿਊਟੀ ਕਰਨਗੇ। ਸੋ ਇਸ ਦੇ ਨਾਲ ਹੀ ਪੰਜਾਬ ਪੁਲਿਸ ਨੂੰ ਜਿਹੜੇ ਕਿ ਗੱਡੀਆਂ ਦਿੱਤੀਆਂ ਜਾ ਰਹੀਆਂ ਨੇ, ਉਹ ਗੱਡੀਆਂ ਜਿਹੜੀਆਂ ਨੇ ਪਹਿਲਾਂ ਸਮਾਂ 24 ਮਿੰਟ ਦੇ ਵਿੱਚ ਉਹ ਗੱਡੀਆਂ ਕਿਸੇ ਵਾਰਦਾਤ 'ਤੇ ਪਹੁੰਚਦੀਆਂ ਸੀ, ਹੁਣ ਉਹ ਸਮੇਂ ਨੂੰ ਘਟਾ ਦਿੱਤਾ ਗਿਆ। ਉਹ ਸਿਰਫ 8 ਮਿੰਟ ਦੇ ਵਿੱਚ ਜਿੱਥੇ ਵੀ ਕੋਈ ਵਾਰਦਾਤ ਹੋਵੇ ਕਰੇਗੀ, ਉੱਥੇ ਉਹ ਪਹੁੰਚ ਜਾਇਆ ਕਰਨਗੀਆਂ। ਸੋ ਇਸ ਤੋਂ ਪਹਿਲਾਂ ਕਿ ਪੰਜਾਬ ਸਰਕਾਰ ਨੇ ਬਜ਼ੁਰਗਾਂ ਨੂੰ, ਜੋ 50 ਸਾਲ ਤੋਂ ਵੱਧ ਉਮਰ ਦੇ ਜੋ ਬਜ਼ੁਰਗ ਨੇ, ਭਾਵੇਂ ਉਹ ਲੇਡੀਜ਼ ਨੇ ਭਾਵੇਂ ਉਹ ਮਰਦ ਨੇ, ਉਹਨਾਂ ਨੂੰ ਯਾਤਰਾਵਾਂ ਕਰਾਉਣ ਵਾਸਤੇ ਇਹ ਪ੍ਰੋਗਰਾਮ ਉਲੀਕਿਆ ਹੈ, ਜੋ ਕਿ ਉਹਨਾਂ ਨੂੰ ਫ੍ਰੀ ਯਾਤਰਾਵਾਂ ਕਰਵਾਈਆਂ ਜਾਣਗੀਆਂ। ਉਹਨਾਂ ਦੀ ਰਜਿਸਟ੍ਰੇਸ਼ਨ ਜੋ ਅਪ੍ਰੈਲ ਦੇ ਆਖਰੀ ਹਫਤੇ ਸ਼ੁਰੂ ਹੋ ਜਾਵੇਗੀ ਔਰ ਉਸ ਤੋਂ ਬਾਅਦ ਮਈ ਤੱਕ ਉਹ ਰਜਿਸਟ੍ਰੇਸ਼ਨ ਚੱਲੇਗੀ ਔਰ ਮਈ ਦੇ ਵਿੱਚ ਇਹ ਜਿਹੜਾ ਕਿ ਉਹਨਾਂ ਬਜ਼ੁਰਗਾਂ ਦੀ ਯਾਤਰਾਵਾਂ ਸ਼ੁਰੂ ਹੋਣਗੀਆਂ ਜਿਨ੍ਹਾਂ ਦੀ ਉਮਰ 50 ਸਾਲ ਤੋਂ ਵੱਧ ਹੈ। ਸੋ ਉਹਨਾਂ ਨੂੰ ਬਿਲਕੁਲ ਫ੍ਰੀ, ਸਾਰਾ ਖਰਚਾ ਸਰਕਾਰ ਦਾ ਹੋਵੇਗਾ। ਏਅਰ ਕੰਡੀਸ਼ਨ ਯਾਤਰਾ ਹੋਵੇਗੀ, ਆਰਾਮਦਾਇਕ ਰਿਹਾਇਸ਼ ਅਤੇ ਖਾਣੇ ਦਾ ਪ੍ਰਬੰਧ, ਸਾਰੀਆਂ ਸਹੂਲਤਾਂ ਸ਼ਾਮਲ ਹੋਣਗੀਆਂ ਉਸ ਵਹੀਕਲ ਦੇ ਵਿੱਚ। ਯਾਤਰਾ ਨੂੰ ਯਾਦਗਾਰੀ ਬਣਾਉਣ ਲਈ ਸਰਕਾਰ ਸ਼ਰਧਾਲੂਆਂ ਨੂੰ ਯਾਦਗਾਰੀ ਚਿੰਨ੍ਹ ਦੇ ਰੂਪ ਵਿੱਚ ਤੋਹਫੇ ਵੀ ਪ੍ਰਦਾਨ ਕਰੇਗੀ। 50 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਸਾਰੇ ਨਾਗਰਿਕ ਇਸ ਯੋਜਨਾ ਦਾ ਲਾਭ ਲੈ ਸਕਦੇ ਹਨ। ਸੋ ਇਸ ਯੋਜਨਾ ਲਈ 100 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ। ਸੋ ਇਹ ਯਾਤਰੀਆਂ ਲਈ ਰਜਿਸਟ੍ਰੇਸ਼ਨ ਅਪ੍ਰੈਲ ਦੇ ਆਖਰੀ ਹਫਤੇ ਸ਼ੁਰੂ ਹੋ ਕੇ ਉਸ ਤੋਂ ਬਾਅਦ ਮਈ ਵਿੱਚ ਇਹ ਸ਼ੁਰੂ ਹੋ ਜਾਵੇਗੀ ਯਾਤਰਾ, ਜੋ ਪਹਿਲੀ ਯਾਤਰਾ ਹੋਵੇਗੀ ਮਈ ਦੇ ਵਿੱਚ ਜਾਵੇਗੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੱਡਾ ਐਲਾਨ ਕੀਤਾ ਹੈ।